ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਸ਼ੇਖ ਫਰੀਦ ਜੀ ਨੇ ਅੱਖਾਂ ਬਾਰੇ ਜਿਹੜੇ ਨੇ ਬਚਨ ਕਹੇ ਹਨ, ਕਿਉਂਕਿ ਇਹ ਅੱਖਾਂ ਜਿਹੜੀਆਂ ਹਨ ਇਹਨਾਂ ਵਿੱਚ ਸੁਰਮਾ ਪਾਇਆ ਜਾਂਦਾ ਹੈ। ਪਿਛਲੇ ਸਮਿਆਂ ਦੇ ਵਿੱਚ ਜਿੱਥੇ ਸ਼ਿੰਗਾਰ ਕੀਤਾ ਜਾਂਦਾ ਸੀ ਤੇ ਸੁਰਮਾ ਵੀ ਅੱਖਾਂ 'ਚ ਪਾ ਕੇ ਸ਼ਿੰਗਾਰ ਕੀਤਾ ਜਾਂਦਾ ਸੀ। ਸੁਰਮਾ ਇੱਥੋਂ ਤੱਕ ਕਿ ਅੱਖਾਂ ਵਿੱਚ ਪਾਉਣ ਦੇ ਨਾਲ ਅੱਖਾਂ ਦੀ ਨਿਗਾਹ ਠੀਕ ਰਹਿੰਦੀ ਸੀ। ਕੋਈ ਵੀ ਅੱਖਾਂ ਦੇ ਵਿੱਚ ਹੁੰਦੀ ਸੀ ਚੀਜ਼ ਤੇ ਉਹ ਸੁਰਮੇ ਨਾਲ ਬਾਹਰ ਨਿਕਲ ਜਾਂਦੀ ਸੀ। ਤੇ ਸੁਰਮਾ ਜਿਹੜਾ ਸੀ ਆਪ ਤਿਆਰ ਕੀਤਾ ਜਾਂਦਾ ਸੀ, ਆਪ ਇਸ ਨੂੰ ਪੀਸਿਆ ਜਾਂਦਾ ਸੀ ਤੇ ਪੀਸਣ ਲਈ ਕਈ ਕਈ ਦਿਨ ਲੱਗ ਜਾਂਦੇ ਸਨ। ਹੌਲੀ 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 ਪੀਸ ਕੇ ਇਹਨੂੰ ਬਰੀਕ ਕੀਤਾ ਜਾਂਦਾ ਸੀ। ਭਗਤ ਸ਼ੇਖ ਫਰੀਦ ਜੀ ਕਹਿੰਦੇ ਤੁਰੇ ਜਾ ਰਹੇ ਹਨ, ਇੱਕ ਘਰ ਦੇ ਵਿੱਚ ਕੀ ਦੇਖਦੇ ਹਨ, ਇਸਤਰੀ ਇੱਕ ਆਪਣੀ ਨੌਕਰਾਣੀ ਨੂੰ ਜਿਹੜੀ ਉਹ ਕੁੱਟ ਰਹੀ ਹੈ। ਉੱਥੇ ਖੜ੍ਹੇ ਲੋਕ ਜਿਹੜੇ ਦੇਖ ਰਹੇ ਸਨ ਉਹਨਾਂ ਨੂੰ ਸ਼ੇਖ ਭਗਤ ਫਰੀਦ ਜੀ ਨੇ ਪੁੱਛਿਆ। ਭਗਤ ਫਰੀਦ ਜੀ ਕਹਿਣ ਲੱਗੇ ਕਿ ਇਸਤਰੀ ਕਿਉਂ ਕੁੱਟ ਰਹੀ ਹੈ? ਕਹਿੰਦੇ ਉਹਨਾਂ ਨੇ ਦੱਸਿਆ ਕਿ ਇਹ ਇਸਤਰੀ ਜਿਹੜੀ ਹੈ ਇਹ ਸ਼ਿੰਗਾਰ ਕਰਦੀ ਹੈ, ਅੱਖਾਂ ਵਿੱਚ ਸੁਰਮਾ ਪਾਉਂਦੀ ਹੈ ਤੇ ਜਗਤ ਨੂੰ ਲੁਕਾਈ ਨੂੰ ਮੋਹਦੀ ਹੈ, ਆਪਣੀ ਜਾਲ ਦੇ ਵਿੱਚ ਫਸਾਉਂਦੀ ਹੈ। ਇਸ ਨੇ ਆਪਣੀ ਨੌਕਰਾਣੀ ਨੂੰ ਸੁਰਮਾ ਜਿਹੜਾ ਸੀ ਪੀਸਣ ਵਾਸਤੇ ਕਿਹਾ ਸੀ ਤੇ ਸੁਰਮਾ ਜਿਹੜਾ ਕਿਤੇ ਮੋਟਾ ਰਹਿ ਗਿਆ, ਬਰੀਕ ਨਾ ਪੀਸਿਆ ਗਿਆ। ਜਦੋਂ ਇਹਨੇ ਅੱਖਾਂ ਵਿੱਚ ਪਾਇਆ ਤੇ ਉਹ ਸੁਰਮਾ ਜਿਹੜਾ ਮੋਟਾ ਹੋਣ ਕਾਰਨ ਅੱਖਾਂ ਵਿੱਚ ਰੜਕਿਆ ਤੇ ਇਸ ਨੇ ਜਿਹੜਾ ਸੀ ਨੌਕਰਾਣੀ ਨੂੰ ਕੁੱਟ ਰਹੀ ਹੈ ਕਿ ਤੇਤੋਂ ਸੁਰਮਾ ਬਰੀਕ ਕਿਉਂ ਨਹੀਂ ਪੀਸਿਆ ਗਿਆ, ਇਹ ਮੇਰੀ ਅੱਖਾਂ ਵਿੱਚ ਰੜਕਦਾ ਹੈ। ਗੁਰੂ ਪਿਆਰਿਓ, ਉਹ ਜਿਹੜੀ ਇਸਤਰੀ ਸੀ ਜਦੋਂ ਮਰ ਗਈ, ਚੜ੍ਹਾਈ ਕਰ ਗਈ ਤੇ ਜਿਹੜੇ ਲੋਕ ਸੀ ਉਹਨਾਂ ਨੇ ਉਹਦਾ ਸੰਸਕਾਰ ਕਰਨ ਦੀ ਬਜਾਏ,
ਦੱਬਣ ਦੀ ਬਜਾਏ।
ਕਿਉਂਕਿ ਉਹਦਾ ਕਰੈਕਟਰ ਮਾੜਾ ਸੀ, ਉਹਦੇ ਲੱਛਣ ਮਾੜੇ ਸਨ, ਤੇ ਉਹਨੂੰ ਜੰਗਲਾਂ ਵਿੱਚ ਸੁੱਟ ਦਿੱਤਾ ਕਿ ਆਪੇ ਕਾਂ ਜਿਹੜੇ ਨੇ ਉਹ ਖਾ ਜਾਣਗੇ, ਇੱਲਾਂ ਗਿਰਝਾਂ ਨੂੰ ਖਾ ਜਾਣਗੀਆਂ। ਹੁਣ ਜੰਗਲ ਵਿੱਚ ਪਏ ਸਰੀਰ ਨੂੰ ਜਿਹੜਾ ਸੀ ਕਾਂ ਨੇ ਨੋਚ ਕੇ ਖਾ ਲਿਆ, ਗਿਰਝਾਂ ਨੇ ਮਾਸ ਜਿਹੜਾ ਸੀ ਖਾ ਲਿਆ, ਪਿੰਜਰ ਰਹਿ ਗਿਆ। ਭਗਤ ਸ਼ੇਖ ਫਰੀਦ ਜੀ ਕਿਤੇ ਉਧਰ ਜੰਗਲ ਵੱਲ ਲੰਘੇ ਤੇ ਉਹਨਾਂ ਨੇ ਦੇਖਿਆ, ਕਿਉਂਕਿ ਦਿਵ ਦ੍ਰਿਸ਼ਟੀ ਸੀ ਉਹਨਾਂ ਦੀ, ਉਹਨਾਂ ਦੇਖਿਆ ਕਿ ਉਹ ਇਸਤਰੀ ਹੈ ਜਿਹੜੀ ਕਿਤੇ ਸੁਰਮਾ ਜਿਹੜਾ ਸੀ ਇਹਦੀ ਅੱਖਾਂ ਵਿੱਚ ਮੋਟਾ ਪੈ ਗਿਆ ਤੇ ਅੱਖਾਂ 'ਚ ਰੜਕ ਪਈ ਤੇ ਆਪਣੀ ਨੌਕਰਾਣੀ ਨੂੰ ਕੁੱਟ ਰਹੀ ਸੀ। ਦੇਖਦੇ ਨੇ ਕਿ ਅੱਜ ਇਹਦੇ ਅੱਖਾਂ ਦੇ ਜਿਹੜੇ ਨੇ ਉੱਥੇ ਪੰਛੀਆਂ ਨੇ ਆਪਣੇ ਆਲ੍ਹਣੇ ਪਾਏ ਹੋਏ ਹਨ ਤੇ ਆਪਣੇ ਜਿਹੜੇ ਬੱਚੇ ਉਹਨਾਂ ਆਲ੍ਹਣਿਆਂ 'ਚ ਦੇ ਰਹੇ ਹਨ। ਉੱਥੇ ਫਿਰ ਭਗਤ ਸ਼ੇਖ ਫਰੀਦ ਜੀ ਨੇ ਬਚਨ ਉਤ- ਜਿਹੜਾ ਸੀ ਉਚਾਰਿਆ, ਕਹਿੰਦੇ ਫਰੀਦਾ ਜਿਨ ਲੋਇਨ ਜੱਗ ਮੋਹਿਆ ਸੇ ਲੋਇਨ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੋਏ ਬਹਿਠ। ਕਹਿੰਦੇ ਵੇਖੋ, ਜਿਹੜੀਆਂ ਅੱਖਾਂ ਦੇ ਵਿੱਚ ਕਿਤੇ ਜਿਹੜਾ ਕੱਜਲ ਸੀ ਨਾ, ਥੋੜ੍ਹਾ ਜਿਹਾ ਮੋਟਾ ਜਿਹੜਾ ਸੀ ਉਹ ਪੈ ਗਿਆ ਤੇ ਅੱਖਾਂ ਨੇ ਉਹਦੀ ਰੜਕ ਨਹੀਂ ਸਹੀ, ਅੱਖਾਂ 'ਚ ਦੁਖਦਾਈ ਹੋਏ। ਕਹਿੰਦੇ ਅੱਜ ਉਹਨਾਂ ਅੱਖਾਂ ਦੇ ਵਿੱਚ ਪੰਛੀ ਆਪਣੇ ਆਲ੍ਹਣੇ ਪਾ ਕੇ ਤੇ ਬੱਚੇ ਦਿੱਤੇ ਹੋਏ ਹਨ। ਇਸ ਕਰਕੇ ਸ਼ੇਖ ਭਗਤ ਫਰੀਦ ਜੀ ਸਮਝਾਉਂਦੇ ਹਨ ਕਿ ਭਾਈ ਵਾਹਿਗੁਰੂ ਦਾ ਸਿਮਰਨ ਕਰੋ, ਪਰਮਾਤਮਾ ਨੂੰ ਯਾਦ ਰੱਖੋ। ਜਿਹੜਾ ਵਾਹਿਗੁਰੂ ਨੂੰ ਯਾਦ ਰੱਖਦਾ ਹੈ, ਪਰਮਾਤਮਾ ਨੂੰ ਯਾਦ ਰੱਖਦਾ ਹੈ, ਫਿਰ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਦੁੱਖ ਨਹੀਂ ਆਉਂਦੇ, ਉਹਦਾ ਲੋਕ ਤੇ ਪਰਲੋਕ ਜਿਹੜਾ ਦੋਨੇ ਹੀ ਸੌਰ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।